ਨਿਹਾਲ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਇੱਥੇ ਇਲਾਕੇ ਦੇ ਵਿੱਚ ਲੋਕਾਂ ਦੇ ਨਾਲ ਮੀਟਿੰਗ ਕੀਤੀ ਹੈ, ਕੀ ਸਮੱਸਿਆ ਨੋਟ ਕਰਾਈਆਂ, ਕਿਸ ਤਰ੍ਹਾਂ ਦੀ ਕੁਝ ਤੁਹਾਡੇ ਵੱਲੋਂ?
ਸਰ, ਅੱਜ ਮੈਂ ਇੱਥੇ ਅਮਰਪੁਰਾ ਬਸਤੀ ਵਿੱਚ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਆਇਆ। ਸੰਡੇ ਦਾ ਦਿਨ ਸੀਗਾ, ਥੋੜ੍ਹਾ ਜਿਹਾ ਟਾਈਮ ਸੀਗਾ ਅਤੇ ਮੈਨੂੰ ਇਹਨਾਂ ਨੇ ਬੁਲਾਇਆ ਥੋੜ੍ਹਾ ਜਿਹਾ ਆਪਣੀ ਦੁੱਖ ਤਕਲੀਫਾਂ ਦੱਸਣ ਵਾਸਤੇ। ਇੱਥੇ ਕਈ ਬੇਸਿਕ ਸਮੱਸਿਆਵਾਂ ਆ ਰਹੀਆਂ ਹੈਗੀਆਂ, ਸੀਵਰੇਜ ਦੀ ਦਿੱਕਤ ਹੈ ਅਤੇ ਲਾਈਟਿੰਗ ਦਾ ਇਸ਼ੂ ਹੈ, ਥੋੜ੍ਹੇ ਕੋਈ ਸਪੀਡ ਬੰਪਸ ਲੱਗਣੇ ਹੈ ਅਤੇ ਇੱਕ ਥੋੜ੍ਹਾ ਛੱਪੜ ਦਾ ਵੀ ਇਸ਼ੂ ਹੈ। ਇਹ ਇਸ਼ੂ ਅਸੀਂ ਜਲਦ ਤੋਂ ਜਲਦ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਆ ਕੇ ਅਸੀਂ ਅੱਜ ਮੌਕਾ ਦੇਖਿਆ, ਸਾਰੇ ਮੁਹੱਲਾ ਵਾਸੀਆਂ ਨੂੰ ਮਿਲੇ ਅਤੇ ਉਹਨਾਂ ਨੇ ਬੜਾ ਭਰੋਸਾ ਜਤਾਇਆ ਸਾਡੇ 'ਤੇ ਅਤੇ ਵੱਧ ਤੋਂ ਵੱਧ ਇਸ ਏਰੀਏ ਦਾ ਵੀ ਵਿਕਾਸ ਕਰਨ ਦੀ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਕੰਮ ਕਰਕੇ ਇੱਥੇ ਸੀਵਰੇਜ ਦਾ ਜੋ ਮੇਜਰ ਰੋਲ ਹੈ, ਜੋ ਮੇਜਰ ਇਸ਼ੂ ਚੱਲ ਰਿਹਾ ਹੈ ਇੱਥੇ, ਉਹਨੂੰ ਜਲਦ ਤੋਂ ਜਲਦ ਪਹਿਲ ਦੇ ਕੇ ਪਹਿਲਾਂ ਉਹਨੂੰ ਕੰਮ ਕਰਾਵਾਂਗੇ, ਬਾਕੀ ਅੱਗੇ ਦੇਖਾਂਗੇ।
ਮੇਅਰ ਸਾਹਿਬ, ਜਿਸ ਤਰ੍ਹਾਂ ਕੂੜੇ ਦੀ ਸਮੱਸਿਆ ਨੂੰ ਲੈ ਕੇ ਚੱਲੀਏ ਆਪਾਂ, ਟਿੱਪਰ ਲਗਭਗ 60-70 ਟਿੱਪਰ ਤੇ 17 ਟਰਾਲੀਆਂ, ਉਸ ਦੇ ਬਾਵਜੂਦ ਵੀ ਕੂੜਾ ਨਹੀਂ ਚੱਕਿਆ ਜਾ ਰਿਹਾ ਸ਼ਹਿਰ ਤੋਂ, ਕੀ ਕਾਰਨ ਕੀ ਹੈ?
ਨਹੀਂ, ਇਹ ਪਹਿਲਾਂ ਇਹ ਦਿੱਕਤ ਸੀ, ਹੁਣ ਪਹਿਲਾਂ ਨਾਲੋਂ ਬਹੁਤ ਸਟਰੀਮਲਾਈਨ ਹੋ ਚੁੱਕਿਆ ਹੈ ਕੂੜੇ ਦੇ ਗਾਰਬੇਜ ਕਲੈਕਸ਼ਨ ਦਾ ਕੰਮ ਅਤੇ ਪਹਿਲਾਂ ਨਾਲੋਂ ਬਹੁਤ ਫਰਕ ਹੈ।
ਜੀ
ਹਜੇ ਥੋੜ੍ਹਾ ਜਿਹਾ ਹਫ਼ਤਾ 10 ਦਿਨ ਹੋਰ ਲੱਗ ਸਕਦੇ ਆ ਅਤੇ ਇਹ ਬਹੁਤ ਸਮੂਥ ਹੋਰ ਹੋ ਜਾਏਗਾ।
ਮੇਅਰ ਸਾਹਿਬ, ਇਹ ਕਾਫੀ ਲੰਮੇ ਸਮੇਂ ਦੀ ਸਮੱਸਿਆ ਲੋਕ ਦੱਸ ਰਹੇ ਆ, ਤੁਹਾਨੂੰ ਲੱਗਦਾ ਵੀ ਤੁਸੀਂ ਕੁਝ ਸਮੇਂ ਦੇ ਵਿੱਚ ਇਹਨੂੰ ਹੱਲ ਕਰ ਪਾਓਗੇ?
ਜੀ ਸਰ, ਆਪਾਂ ਮਿਹਨਤ ਕਰਾਂਗੇ, ਕੋਸ਼ਿਸ਼ ਕਰਾਂਗੇ।
ਹੂੰ
ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਕਿ ਇਹ ਬਹੁਤ ਪੁਰਾਣਾ ਇਸ਼ੂ ਹੈ, ਬਹੁਤ ਪੁਰਾਣੀ ਸਮੱਸਿਆ ਹੈ, ਮਗਰ ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੀ ਪਹਿਲ ਨਹੀਂ ਕਰੋਗੇ, ਸਟਾਰਟ ਨਹੀਂ ਕਰੋਗੇ, ਉਦੋਂ ਤੱਕ ਲੋਕਾਂ ਨੂੰ ਵੀ ਉਮੀਦ ਨਹੀਂ ਅਤੇ ਤੁਹਾਨੂੰ ਖੁਦ ਨੂੰ ਵੀ ਉਮੀਦ ਨਹੀਂ।
ਹੂੰ ਜੀ ਹੂੰ।
ਅਤੇ ਆਪਾਂ ਆ ਕੇ ਪਹਿਲਾਂ ਦੇਖੋ, ਫਿਰ ਉਸ 'ਤੇ ਕੰਮ ਕਰਨਾ ਸ਼ੁਰੂ ਕਰੋ। ਹੋਣਾ ਨਾ ਹੋਣਾ ਮਾਲਕ ਦੀ ਮਰਜ਼ੀ ਹੈ, ਆਪਾਂ ਆਪਣੀ ਮਿਹਨਤ ਕਰਾਂਗੇ ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਇਹਨੂੰ ਹੱਲ ਵੀ ਕਰਾਂਗੇ, ਐਸੀ ਕੋਈ ਗੱਲ
ਸਰ
ਹਾਂ ਮੇਅਰ ਸਾਹਿਬ, ਜੇ ਆਪਾਂ ਗੱਲ ਕਰੀਏ ਆਪਣਾ ਜਿਹੜਾ ਫੁੱਟਪਾਥ ਤੇ ਕਬਜ਼ਿਆਂ ਦੀ, ਜਗ੍ਹਾ ਜਗ੍ਹਾ ਤੇ ਕਬਜ਼ੇ ਹੋਏ ਵੀ ਹੈਗੇ, ਔਰ ਜਿਵੇਂ ਹੁਣ ਤਾਂ ਤੁਸੀਂ ਦੇਖ ਕੇ ਆਏ ਹੋਗੇ ਸਰਕਾਰੀ ਜਗ੍ਹਾ ਤੇ ਕਬਜ਼ੇ ਹੈਗੇ ਆ, ਇਹਨਾਂ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇ ਐਕਸ਼ਨ ਲਓਗੇ?
ਸਰ, ਇਹਨੂੰ ਲੈ ਕੇ ਇਹੀ ਕਮੈਂਟ ਹੈਗਾ ਕਿ ਅਸੀਂ ਜਲਦੀ DC ਸਾਹਿਬ ਨਾਲ ਗੱਲ ਕਰਕੇ ਜੇ ਇਹ ਛੱਪੜ ਦੀ ਜ਼ਮੀਨ ਹੈ ਤਾਂ ਕੋਸ਼ਿਸ਼ ਕਰਕੇ ਇਹਦੀ ਜਲਦ ਤੋਂ ਜਲਦ ਚਾਰ ਦੀਵਾਰੀ ਕਰਾਈ ਜਾਵੇ ਅਤੇ ਇੱਥੋਂ ਦੇ ਬਸਤੀ ਦੇ ਲੋਕਾਂ ਵਾਸਤੇ ਇੱਕ ਸਹੂਲਤ ਹੋ ਜੇ ਅਤੇ ਇਹ ਏਰੀਆ ਡੁੱਬਣਾ ਬੰਦ ਹੋ ਜਾਊਗਾ ਜੇ ਛੱਪੜ ਆਪਰੇਸ਼ਨਲ ਹੋ ਜਾਏਗਾ ਨਾ। ਤਾਂ ਅਸੀਂ ਪ੍ਰਾਇਓਰਟੀ ਜੇ ਸੀਵਰੇਜ ਦੀ ਸਮੱਸਿਆ ਠੀਕ ਕਰਨੀ ਹੈ ਤਾਂ ਇਸੇ ਤਰੀਕੇ ਨਾਲ ਠੀਕ ਕਰਾਂਗੇ।
ਇੱਕ ਵੈਸੇ ਜਿਹੜੇ ਅਵਾਰਾ ਜਿਹੜੇ ਪਸ਼ੂ ਹੈਗੇ, ਤੁਸੀਂ ਹੁਣੇ ਤੁਹਾਡੀ ਗੱਡੀ ਦੇ ਵੀ ਅੱਗੇ ਵੀ ਕੁਝ ਪਸ਼ੂ ਆਏ ਸੀਗੇ, ਤੇ ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਮਤਲਬ ਇਹਨਾਂ ਦਾ ਸਮੱਸਿਆ ਕਿਸ
ਸਰ ਜਿਸ
ਇਹਨਾਂ ਦਾ ਕੰਮ ਆਲਰੇਡੀ ਸ਼ੁਰੂ ਹੋ ਗਿਆ ਜੀ।
ਤਰ੍ਹਾਂ ਹੱਲ ਕਰੋ?
ਅਸੀਂ ਜਿੱਦਾਂ ਤੁਹਾਨੂੰ ਕਿਹਾ, ਕਾਉਸੈਸ ਦੇ ਨਾਲ ਕਾਰਪੋਰੇਸ਼ਨ ਨੇ ਦੋ ਨਵੀਆਂ ਗਊਸ਼ਾਲਾਵਾਂ ਬਣਾਈਆਂ ਨੇ ਅਤੇ 1500 ਨਵੇਂ ਪਸ਼ੂ ਰੱਖਣ ਦੀ ਕਪੈਸਿਟੀ ਹੁਣ ਕਾਰਪੋਰੇਸ਼ਨ ਕੋਲ ਹੈਗੀ ਹੈ ਅਤੇ ਅਸੀਂ ਵੱਧ ਤੋਂ ਵੱਧ ਇਹ ਮੁਹਿੰਮ ਨਵੀਂ ਚਲਾਵਾਂਗੇ, ਜੋ ਕਿ ਅਸੀਂ ਸ਼ੁਰੂ ਕਰ ਵੀ ਦਿੱਤੀ ਹੈ ਅਤੇ ਹੁਣ ਕਈ ਏਰੀਆਜ਼ ਤੋਂ ਪਸ਼ੂਆਂ ਨੂੰ ਸੇਫਲੀ ਲੈ ਕੇ ਜਾਇਆ ਜਾ ਰਿਹਾ, ਗਊਸ਼ਾਲਾ 'ਚ ਛੱਡਿਆ ਜਾ ਰਿਹਾ, ਜਿੱਥੇ ਉਹਨਾਂ ਦਾ ਪੂਰਾ ਇੰਤਜ਼ਾਮ ਵੀ ਹੈ ਖਾਣ ਪੀਣ ਦਾ ਅਤੇ ਰਹਿਣ ਦਾ।
ਮੈਂ ਕਿਵੇਂ।